ਹੁਣ ਤੁਸੀਂ ਕਿਹਾ ਵੀ ਐਗਜ਼ਾਮਪਲ ਦੇਣੀ ਹੋਏਗੀ ਤਾਂ ਮੇਰੀ ਦੇ ਸਕਦੇ ਹੋ, ਦੇ ਸਕਦੇ ਹੋ। ਕਹਿੰਦੇ ਬਾਰਾਂ ਸਾਲ ਬਾਅਦ ਰੂੜੀ ਦੀ ਵੀ ਸੁਣੀ ਜਾਂਦੀ ਹੈ, ਤੇ ਮੈਨੂੰ ਬਾਰਾਂ ਸਾਲ ਹੋ ਗਏ ਤੇ ਹੁਣ ਮੈਂ ਮੇਨ ਲੀਡ ਤੇ ਆਇਆ। ਇੱਕ ਅੱਧ ਸੁੱਖ ਤੇ ਤੋਂ ਪਹਿਲਾਂ ਦੋ ਕੁ ਮਹੀਨੇ ਪਹਿਲਾਂ ਆ ਗਈ ਹੈ ਬਹੁ ਰੁਪਈਆ, ਉਹ ਵੀ ਚੌਪਾਲ ਐਪ ਤੇ ਆਈ ਹੈ, ਤੇ ਦੂਜੀ ਆ ਹੈ, ਤੇ ਇਹ ਤੋਂ ਬਾਅਦ ਦੋ ਕੁ ਹੋਰ ਹੈਗੀਆਂ, ਦੇਖਦੇ ਹਾਂ ਕੀ ਬਣਦਾ। ਤੁਹਾਨੂੰ ਮੇਰੇ ਚਿਹਰੇ ਤੇ ਖੁਸ਼ੀ ਨਜ਼ਰ ਨਹੀਂ ਆ ਰਹੀ? ਆ ਰਹੀ ਹੈ ਨਾ? ਖੱਡੇ ਵੀ ਪੈਂਦੇ ਆ, ਪੈਂਦੇ ਨਾ, ਬਸ ਫਿਰ ਇਹ ਖੱਡੇ ਤਾਂ ਹੀ ਪੈ ਰਹੇ ਨੇ ਹਜੇ ਤੱਕ ਕਿ ਹਜੇ ਤੱਕ ਅੰਦਰੋਂ ਖੁਸ਼ ਹਾਂ। ਚਲੋ ਯਾਰ ਵੀ ਉਹ ਉਹ ਲੰਘ ਗਿਆ ਸਮਾਂ। ਕਬਜ਼ਾ ਕਰਨਾ ਚਾਹੁੰਦੇ ਨੇ ਬਠਿੰਡੇ ਤੇ, ਕਿਉਂ ਕਰਨਾ ਚਾਹੁੰਦੇ ਨੇ, ਕਿੱਦਾਂ ਕਰਨਾ ਚਾਹੁੰਦੇ, ਇਹ ਪੰਜ ਕੱਕੇ ਤੁਹਾਨੂੰ ਵੈਬ ਸੀਰੀਜ਼ ਦੇਖਣ ਤੋਂ ਬਾਅਦ ਹੀ ਪਤਾ ਲੱਗਣਗੇ। ਬਟ ਹੁਣ ਮੈਂ ਅ- ਅ- ਅਲੱਗ ਰਹਿਣ ਲੱਗ ਗਿਆ ਸੀ ਕਿਉਂਕਿ ਮੈਂ ਆਪਦਾ ਫਲੈਟ ਲੈ ਲਿਆ ਸੀ, I am rich now. ਤੇ ਫਿਰ ਉਹਨਾਂ ਕੋਲ ਦੁਬਾਰਾ ਵਾਪਸ ਗਿਆ ਵੀ ਸੈਲਫ ਰਿਸਪੈਕਟ ਤੋਂ ਬੇਇੱਜ਼ਤੀ ਵੀ ਹੋਊਗੀ, ਬਹੁਤ ਥਾਵਾਂ ਤੋਂ ਗਾਲਾਂ ਵੀ ਖਾਧੀਆਂ, ਕਈ ਵਾਰੀ ਸੈਲਫ ਰਿਸਪੈਕਟ ਹਰਟ ਵੀ ਹੋਈ ਹੈ, ਇਸ ਫੀਲਡ ਦੇ ਵਿੱਚ ਹੀ ਹੋਈ ਹੈ, ਚੰਗੇ ਚੰਗੇ ਡਾਇਰੈਕਟਰਾਂ ਕੋਲੋਂ ਵੀ ਹੋਈ ਹੈ, ਪ੍ਰੋਡਿਊਸਰਾਂ ਕੋਲੋਂ ਵੀ ਹੋਈ ਹੈ, ਪਰ ਆਪਾਂ ਕਦੇ ਮਨ ਤੇ ਨਹੀਂ ਲਾਈ, ਕੰਮ ਕਰੀਏ ਤੇ ਮਿਲਦਾ ਵੀ ਗਿਆ। ਤੂੰ ਮੇਰਾ ਬਣ ਜਾਵੇ ਜਾਂ ਬਣਾ ਲੈ ਆਪਣੀ, ਮੰਨ ਲੈ ਮੇਰੀ ਵੇ ਜਾਂ ਮਨਾ ਲੈ ਆਪਣੀ, ਚੱਲ ਟਾਸ ਹੀ ਕਰ ਲੈਨੇ ਆ, ਨਾ ਤੇਰੀ ਤੇ ਨਾ ਮੇਰੀ, ਜੇ ਹੈਡ ਆਇਆ ਤੂੰ ਮੇਰਾ, ਜੇ ਟੇਲ ਆਈ ਮੈਂ ਤੇਰੀ।
Gabruu ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੇਰੇ ਨਾਲ ਹੈ ਜੀ Gurmukh Ginni ਜੀ, ਜਿਨ੍ਹਾਂ ਨੂੰ ਤੁਸੀਂ ਬਹੁਤ ਸਾਰੀਆਂ ਫਿਲਮਾਂ ਵਿੱਚ ਵੇਖ ਚੁੱਕੇ ਹੋ ਐਂਡ ਉਹਨਾਂ ਦੇ ਗੀਤ ਵੀ ਤੁਸੀਂ ਸੁਣ ਚੁੱਕੇ ਹੋ। ਸੋ ਅੱਜ ਸਾਡੇ ਨਾਲ ਹੈ ਕਿਉਂਕਿ ਉਹਨਾਂ ਦੀ ਸੀਰੀਜ਼ ਆ ਰਹੀ ਹੈ ਚੌਪਾਲ ਦੇ ਉੱਤੇ bathinda junction. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕਿਵੇਂ ਹੋ?
ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ। ਅੱਛਾ, ਤੁਹਾਡੇ ਅਸੀਂ ਗੀਤ ਵੀ ਸੁਣ ਚੁੱਕੇ ਹਾਂ, ਤੁਹਾਡੀ ਐਕਟਿੰਗ ਅਸੀਂ ਵੇਖ ਚੁੱਕੇ ਹਾਂ। ਅ, ਲੱਗਦਾ ਹੈ ਕਿ ਇੱਕ ਲੰਮਾ ਅਰਸਾ ਜਿਹੜਾ ਹੈ ਤੁਸੀਂ ਇਸ ਇੰਡਸਟਰੀ ਨੂੰ ਦੇ ਚੁੱਕੇ ਹੋ ਐਂਡ ਬਹੁਤ ਕੁਝ ਸਿੱਖਿਆ ਵੀ ਹੈ। ਬਹੁਤ ਵਾਰ ਅ, ਕਹਿੰਦੇ ਆ ਨਾ ਕਿ ਅਸੀਂ ਅਪ ਡਾਊਨ ਚੱਲਦਾ ਰਹਿੰਦਾ ਬਟ ਕਦੇ ਹਾਰ ਨਹੀਂ ਮੰਨੀ। ਸੋ ਉਹ ਅਗਰ ਅਸੀਂ ਇੱਕ ਐਗਜ਼ਾਮਪਲ ਦੇਣੀ ਹੋਵੇ ਤਾਂ ਉਹ ਮੈਨੂੰ ਲੱਗਦਾ ਤੁਹਾਡੀ ਬਿਹਤਰ ਹੋਏਗੀ।
ਬਿਲਕੁਲ ਦੇ ਸਕਦੇ ਹੋ। ਹੁਣ ਤੁਸੀਂ ਕਿਹਾ ਵੀ ਐਗਜ਼ਾਮਪਲ ਦੇਣੀ ਹੋਏਗੀ ਤਾਂ ਮੇਰੀ ਦੇ ਸਕਦੇ ਹੋ, ਦੇ ਸਕਦੇ ਹੋ। ਕਹਿੰਦੇ ਬਾਰਾਂ ਸਾਲ ਬਾਅਦ ਰੂੜੀ ਦੀ ਵੀ ਸੁਣੀ ਜਾਂਦੀ ਹੈ, ਤੇ ਮੈਨੂੰ ਬਾਰਾਂ ਸਾਲ ਹੋ ਗਏ ਤੇ ਹੁਣ ਮੈਂ ਮੇਨ ਲੀਡ ਤੇ ਆਇਆ। ਇੱਕ ਅੱਧ ਸੁੱਖ ਤੇ ਤੋਂ ਪਹਿਲਾਂ ਦੋ ਕੁ ਮਹੀਨੇ ਪਹਿਲਾਂ ਆ ਗਈ ਹੈ ਬਹੁ ਰੁਪਈਆ, ਉਹ ਵੀ ਚੌਪਾਲ ਐਪ ਤੇ ਆਈ ਹੈ, ਤੇ ਦੂਜੀ ਆ ਹੈ, ਤੇ ਇਹ ਤੋਂ ਬਾਅਦ ਦੋ ਕੁ ਹੋਰ ਹੈਗੀਆਂ, ਦੇਖਦੇ ਹਾਂ ਕੀ ਬਣਦਾ।
ਅੱਛਾ, ਖੁਸ਼ੀ ਹੁੰਦੀ ਹੈ ਜਦੋਂ ਮਤਲਬ ਕਿ ਅ, ਇੱਕ ਇੱਕ ਲੰਮਾ ਅਰਸਾ ਤੁਸੀਂ, ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਹੁਣ ਜਾ ਕੇ ਉਹ ਚਾਂਸ ਮਿਲਿਆ ਕੁਝ ਦਿਖਾਉਣ ਦਾ ਕਿ ਅਸੀਂ ਵੀ ਕਿਸੇ ਨਾਲੋਂ ਘੱਟ ਨਹੀਂ ਆ।
ਹਾਂ, ਖੁਸ਼ੀ ਤਾਂ ਹੁੰਦੀ ਹੈ। ਤੁਹਾਨੂੰ ਮੇਰੇ ਚਿਹਰੇ ਤੇ ਖੁਸ਼ੀ ਨਜ਼ਰ ਨਹੀਂ ਆ ਰਹੀ? ਆ ਰਹੀ ਹੈ ਨਾ? ਖੱਡੇ ਵੀ ਪੈਂਦੇ ਆ, ਪੈਂਦੇ ਨਾ, ਬਸ ਫਿਰ ਇਹ ਖੱਡੇ ਤਾਂ ਹੀ ਪੈ ਰਹੇ ਨੇ ਹਜੇ ਤੱਕ ਕਿ ਹਜੇ ਤੱਕ ਅੰਦਰੋਂ ਖੁਸ਼ ਹਾਂ। ਚਲੋ ਯਾਰ ਵੀ ਉਹ ਉਹ ਲੰਘ ਗਿਆ ਸਮਾਂ।
ਤਾਂ ਉਹ ਸਮਾਂ ਵੀ ਆਊਗਾ ਜੋ ਚਾਹੁੰਦੇ ਆ। समय वो भी था, समय ये भी है, समय वो भी आएगा। तो मेरी त्वचा से मेरी उम्र का भी पता नहीं चलता। तो बस ਇਸੇ ਕਰਕੇ ਬਸ ਖੁਸ਼ ਹਾਂ, ਤਾਂ ਹੀ ਨਹੀਂ ਲੱਗਦਾ।
ਅੱਛਾ, ਅਗਰ ਮੈਂ ਬਠਿੰਡਾ bathinda junction ਦੀ ਗੱਲ ਕਰਾਂ ਤਾਂ ਅ, ਤੁਹਾਡੇ ਕਿਰਦਾਰ ਦੀ ਗੱਲ ਕਰਾਂ ਤਾਂ ਕੀ ਕਹਾਣੀ ਹੈ ਐਂਡ ਇਹ ਕਹਾਣੀ ਨੂੰ ਹਾਂ ਕਰਨ ਦਾ ਸਭ ਤੋਂ ਵੱਡਾ ਰੀਜ਼ਨ ਕੀ ਸੀ?
ਸਭ ਤੋਂ ਵੱਡਾ ਰੀਜ਼ਨ ਇਹ ਸੀ ਕਿ ਲਿਲੀਪੁੱਟ ਜੀ ਸੀ ਇਹ ਵਿੱਚ, ਤੇ ਉੱਤੋਂ ਮੈਨੂੰ ਕਿਹਾ ਗਿਆ ਕਿ ਤੂੰ ਹੀਰੋ ਹੈ, ਹਨਾ, ਤੇ ਵਿਕਟਰ ਜੌਨ ਜੀ ਸੀਗੇ ਸਾਹਮਣੇ, ਦੋ ਬੜੇ ਘੈਂਟ ਅਦਾਕਾਰ ਸੀ।
ਹਾਂਜੀ।
ਤੇ ਫਿਰ ਮੈਨੂੰ ਵੀ ਲੱਗਿਆ ਕਿ ਮੈਨੂੰ ਵੀ ਅਦਾਕਾਰੀ ਦਿਖਾਉਣ ਦਾ ਜਿਹੜਾ ਮੌਕਾ ਮਿਲੇਗਾ। ਤੇ ਫਿਰ ਮੈਂ ਸਕ੍ਰਿਪਟ ਜਦੋਂ ਸੁਣੀ ਤਾਂ ਫਿਰ ਉਹ ਹੈਗਾ ਸੀ ਕਰੈਕਟਰ ਜਿਹੜਾ ਵੀ ਛਲਾਰੂ ਜਿਹੇ ਮੁੰਡੇ ਦਾ, ਵੀ ਜਿਹੜੇ ਗ੍ਰੈਜੂਏਸ਼ਨ ਕਰ ਰਹੇ ਨੇ ਜਾਂ ਐਮ ਏ ਕਰ ਰਹੇ ਨੇ ਤੇ ਕਬਜ਼ਾ ਕਰਨਾ ਚਾਹੁੰਦੇ ਨੇ ਬਠਿੰਡੇ ਤੇ। ਕਿਉਂ ਕਰਨਾ ਚਾਹੁੰਦੇ ਨੇ, ਕਿੱਦਾਂ ਕਰਨਾ ਚਾਹੁੰਦੇ, ਇਹ ਪੰਜ ਕੱਕੇ ਤੁਹਾਨੂੰ ਵੈਬ ਸੀਰੀਜ਼ ਦੇਖਣ ਤੋਂ ਬਾਅਦ ਹੀ ਪਤਾ ਲੱਗਣਗੇ। ਫਿਰ ਉਹ ਸਭ ਤੋਂ ਪਹਿਲਾਂ ਬਸ ਉਸ ਬਾਡੀ ਲੈਂਗੁਏਜ ਨੂੰ ਆਪਦੇ ਸਬ ਟੈਕਸਟ ਦੇ ਵਿੱਚ ਬਿਠਾਇਆ ਕਿ ਜੋ ਆਪਾਂ ਸੋਚਦੇ ਹਾਂ ਜ਼ਬਾਨ ਤੇ ਉਹੀ ਗੱਲ ਆਊਗੀ। ਉਹ ਸਬ ਟੈਕਸਟ ਮਹਿਸੂਸ ਕੀਤਾ ਕਿ ਸਾਹਮਣੇ ਲਿਲੀਪੁੱਟ ਜੀ ਜਦੋਂ ਹੋਣਗੇ ਉਦੋਂ ਮੈਂ ਕਿੱਦਾਂ ਬੋਲਣਾ, ਇਹ ਕਰੈਕਟਰ ਸੋਚਦਾ ਕਿੱਦਾਂ, ਕਰਦਾ ਕਿੱਦਾਂ, ਕਿਉਂ ਇੱਦਾਂ ਕਰਨਾ ਚਾਹੁੰਦਾ। ਫਿਰ ਮੈਂ ਉਹਨਾਂ, ਚਲੋ ਓਬਵੀਅਸਲੀ ਉਹ ਮੁੰਡੇ ਆਪਣੇ ਨਾਲ ਹੀ ਰਹਿੰਦੇ ਹੁੰਦੇ ਆ ਜਿਨ੍ਹਾਂ ਦੀ ਸੋਚ ਇੱਦਾਂ ਦੀ ਹੁੰਦੀ, ਜਿਹੜੇ ਨਹੀਂ ਪੜ੍ਹਦੇ ਪੁੜ੍ਹਦੇ ਲਿਖਦੇ ਹੁੰਦੇ, ਉਹਨਾਂ ਦੀ ਇੱਕ ਹੀ ਹੁੰਦੀ ਹੈ ਵੀ ਬਸ ਐਂ ਜੀ ਕਰਨਾ ਤੇ ਕਰ ਦੇਣਾ।
ਹਾਂਜੀ।
ਸੋ ਉਹਦੇ ਵਧੀਆ ਹੁੰਦੀ, ਮੈਂ ਤਾਂ ਕਹਿੰਦਾ ਉਹ ਦਲੇਰੀ, ਬੰਦੇ ਨੂੰ ਪੜ੍ਹਨਾ ਲਿਖਣਾ ਨਹੀਂ ਚਾਹੀਦਾ।
ਅੱਛਾ,
ਤੇ ਫਿਰ ਪਹਿਲਾਂ ਉਹ, ਕਿਉਂਕਿ ਮੈਂ ਪੜ੍ਹਦਾ ਲਿਖਦਾ ਬਾਹਲਾ ਸੀ, ਪੜ੍ਹਦਾ ਜ਼ਿਆਦਾ ਸੀ, ਤੇ ਪਹਿਲਾਂ ਉਹ ਉਹ ਪਾਸੇ ਛੱਡਿਆ, ਲਿਟਰੇਚਰ ਨੂੰ ਪਾਸੇ ਛੱਡਿਆ, ਫਿਰ ਥੋੜ੍ਹਾ ਜਿਹਾ ਉਹਨਾਂ ਨਾਲ ਰਹਿਣਾ ਸ਼ੁਰੂ ਕੀਤਾ, ਹੈ ਨਾ।
ਐਕਚੁਅਲ ਦੇ ਵਿੱਚ?
ਐਕਚੁਅਲ ਦੇ ਵਿੱਚ ਮਤਲਬ ਰਹਿੰਦੇ ਤਾਂ ਨਾਲ ਹੀ ਸੀਗੇ, ਬਟ ਹੁਣ ਮੈਂ ਅ- ਅ- ਅਲੱਗ ਰਹਿਣ ਲੱਗ ਗਿਆ ਸੀ ਕਿਉਂਕਿ ਮੈਂ ਆਪਦਾ ਫਲੈਟ ਲੈ ਲਿਆ ਸੀ, I am rich now.
ਹਾਂ ਜੀ। ਉਹ
ਤੇ ਫਿਰ ਉਹਨਾਂ ਕੋਲ ਦੁਬਾਰਾ ਵਾਪਸ ਗਿਆ।
ਹਮ, ਕਿ ਉਹਨਾਂ ਦਾ ਰਹਿਣ ਸਹਿਣ ਵੇਖਿਆ ਜਾਵੇ।
ਹਾਂ, ਦੇਖਿਆ ਜਾਵੇ, ਇੱਕ ਮੈਂ ਤੋਂ ਛੋਟੇ ਵੀ ਸੀ ਪੰਜ ਸੱਤ ਸਾਲ ਉਹ, ਹਨਾ। ਤੋ I am happily thirty now, ਹਨਾ, ਤੇ ਉਹ ਬਾਈ ਤੇਈ ਇਅਰਸ, ਹਨਾ, ਤੇ ਸੱਤ ਛੇ ਸੱਤ ਸਾਲ ਦਾ ਜਿਹੜਾ ਫਰਕ ਹੁੰਦਾ ਹੈ, ਉਹਨੂੰ ਮੇਰੇ ਕੋਲ ਐਕਸਪੀਰੀਅੰਸ ਜ਼ਿਆਦਾ ਸੀ ਨਾ ਫਿਰ ਸੱਤ ਸਾਲ ਦਾ।
ਹਾਂਜੀ ਹਾਂਜੀ।
ਤੇ ਫਿਰ ਉਹ- ਜਦੋਂ ਮੈਂ ਉਹਨਾਂ ਕੋਲ ਰਿਹਾ ਤੇ ਫਿਰ ਉਹਨਾਂ ਕੋਲ ਪੈਸੇ ਨਹੀਂ ਹੁੰਦੇ ਸੀਗੇ, ਫਿਰ ਉਹਨਾਂ ਦਾ ਅਹ, ਥੋੜ੍ਹੇ ਬਹੁਤੀ।
ਤੁਸੀਂ ਰਿਚ ਸੀਗੇ ਜਿਵੇਂ ਕਿ
I am ਰਿਚ, ਮੇਰੇ ਅਕਾਊਂਟ 'ਚ ਹੁੰਦਾ ਸੀ ਬਾਰਾਂ ਪੰਦਰਾਂ ਹਜ਼ਾਰ ਰੁਪਈਆ। ਤੇ ਫਿਰ ਮੈਂ ਆਪਦੇ ਕੋਲੋਂ ਆਪਦੇ ਕੋਲੋਂ ਮੈਂ ਉਹ ਉਹਨਾਂ ਨੂੰ ਉਹਨਾਂ ਦੇ ਸ਼ੌਂਕ ਪੂਰੇ ਕਰਿਆ ਕਰਨੇ।
ਹਮ,
ਫਿਰ ਦੇਖਿਆ ਕਰਨਾ ਮੈਂ ਇਹ ਗੱਲਾਂ ਕਿੱਦਾਂ ਕਰ।
ਦਸ ਪੰਦਰਾਂ ਹਜ਼ਾਰ।
ਕੋਈ ਸਿਆਣੀ ਗੱਲ ਨਹੀਂ ਕੀਤੀ ਮੈਂ, ਸਾਰੀਆਂ ਮੈਂ ਕਮਲੀਆਂ ਗੱਲਾਂ ਕੀਤੀਆਂ ਤੇ ਬਸ ਫਿਰ ਉਵੇਂ ਕਿਰਦਾਰ ਨਿਭਾਇਆ।
ਅੱਛਾ, ਵੈਸੇ ਨਾ ਕਿਹਾ ਜਾਂਦਾ ਹੈ ਕਿ ਅ,
ਪਰ ਇਹ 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 ਵੈਸੇ ਇਹ ਕਿਰਦਾਰ, ਹਾਂ ਸਰ, ਤੁਸੀਂ ਸਵਾਲ ਕਰੋ।
ਜੀ ਜੀ, ਨਹੀਂ ਨਹੀਂ, ਪਲੀਜ਼।
ਵੈਸੇ ਇਹ ਕਿਰਦਾਰ ਥੋੜਾ ਹੋਲਡ ਕਰਨ ਵਾਲਾ ਸੀ, ਚੁੱਪ ਰਹਿਣ ਵਾਲਾ ਸੀਗਾ, ਨਾਲ ਥੋੜਾ ਘੈਂਟ ਜਿਹਾ ਸੋਚਦਾ ਸੀ, ਤਾਂ ਹੀ ਸ਼ਾ- ਸ਼ਾਇਦ ਚੁਣਿਆ ਵੀ ਮੈਨੂੰ ਹੀ ਵੀ ਇਹ ਬੰਦਾ ਥੋੜਾ ਬਹੁਤਾ ਪੜ੍ਹਦਾ ਲਿਖਦਾ ਵੀ ਹੈ, ਐਕਟਿੰਗ ਬਾਰੇ ਸੋਚਦਾ ਵੀ ਹੈ ਤੇ ਛਲਾਰੂ ਜਿਹਾ ਕਿਰਦਾਰ ਵੀ ਨਿਭਾ ਲਊਗਾ ਤੇ ਹੋਲਡ ਜਿਹਾ ਵੀ ਰੱਖੂਗਾ, ਤੇ ਬਸ ਉਵੇਂ ਜਿਹਾ ਕੀਤਾ।
ਅੱਛਾ, ਜੇ ਅਸੀਂ ਗੱਲ ਕਰੀਏ ਨਾ ਅ, ਅ, ਭਾਵੇਂ ਐਕਟਰ ਲਿਲੀਪੁੱਟ ਨੇ, ਹੈ ਨਾ, ਭਾਵੇਂ ਅ, ਵਿਕਟਰ ਜੌਨ ਨੇ ਜਾਂ ਤੁਹਾਡੀ, ਤਾਂ ਮੈਨੂੰ ਲੱਗਦਾ ਹੈ ਕਿ ਅ, ਤਿੰਨੋਂ ਆਪੋ ਆਪਣੇ ਉਹਦੇ ਵਿੱਚ ਅ, ਕਾਫੀ ਅੱਛੇ ਕਰੈਕਟਰ ਹੋ ਤੁਸੀਂ, ਮਤਲਬ ਰੀਅਲ ਲਾਈਫ ਦੇ ਵਿੱਚ ਜਿਨ੍ਹਾਂ ਨੇ ਕਾਫੀ ਸਟਰਗਲ ਵੀ ਵੇਖਿਆ। ਐਂਡ ਜੇ ਅਸੀਂ ਲਿਲੀਪੁੱਟ ਦੀ ਗੱਲ ਕਰੀਏ ਤਾਂ ਉਹਨਾਂ ਨੇ ਬਾਲੀਵੁੱਡ ਦੀਆਂ ਬਹੁਤ ਵੱਡੀਆਂ ਵੱਡੀਆਂ, ਬਹੁਤ ਸਾਰੀਆਂ ਵੱਡੇ ਵੱਡੇ ਐਕਟਰਸ ਦੇ ਨਾਲ ਕੰਮ ਕੀਤਾ, ਤਾਂ ਉਹ ਉਹਨਾਂ ਦਾ ਐਕਸਪੀਰੀਅੰਸ ਵੀ ਤੁਹਾਡੇ ਨਾਲ ਉਹਨਾਂ ਨੇ ਆਪਣਾ ਸ਼ੇਅਰ ਕੀਤਾ ਹੋਏਗਾ, ਤਾਂ ਮੈਂ ਤੁਹਾਡੇ ਥਰੂ ਜਾਣਨਾ ਚਾਹਾਂਗੀ ਕਿ ਉਹ ਪੰਜਾਬੀ ਸਿਨੇਮਾ ਨੂੰ ਕਿਸ ਤਰ੍ਹਾਂ ਵੇਖਦੇ ਨੇ?
ਉਹ ਜੀ ਐਕਚੁਅਲੀ ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ।
ਜੀ।
ਉਹ ਸਭ ਤੋਂ ਪਹਿਲਾਂ ਕੰਟੈਂਟ ਦੇਖਦੇ ਨੇ। I think ਜਿਹੜੇ ਸਿਨੇਮਾ ਲਵਰ ਹੁੰਦੇ ਨੇ ਨਾ ਜਾਂ ਆਰਟ ਲਵਰ ਹੁੰਦੇ ਆ, language is not a burden for an art. Language ਜਿਹੜੀ ਹੈ ਨਾ, ਉਹ ਭਾਸ਼ਾ ਅਦਾ ਆਰਟ ਦੇ ਵਿੱਚ ਬਾਧਾ ਨਹੀਂ ਬਣ ਸਕਦੀ। If I am an actor, ਮੈਂ ਕਿਤੇ ਵੀ ਜਾ ਕੇ ਐਕਟਿੰਗ ਕਰ ਸਕਦਾ, ਕਿਸੇ ਵੀ ਭਾਸ਼ਾ ਦੇ ਵਿੱਚ ਕਰ ਸਕਦਾ, ਬਸ ਮੈਨੂੰ ਉਹ ਭਾਸ਼ਾ ਦਾ ਮਤਲਬ ਸਮਝਾ ਦਿੱਤਾ ਜਾਵੇ ਤਾਂ I will perform. ਤੇ ਲਿਲੀਪੁੱਟ ਜੀ ਤੋਂ ਮੈਂ ਇਹੀ ਸਿੱਖਿਆ ਕਿ ਉਹ ਪਿਓਰ ਅਦਾਕਾਰ ਨੇ, ਉਹਨਾਂ ਨੇ ਕੁਛ ਨਹੀਂ ਲੈਣਾ ਕਿ ਇੱਥੋਂ ਦੇ ਲੋਕ ਕੀ ਸੋਚਦੇ ਨੇ, ਕੀ ਕਰਦੇ ਨੇ, ਹਨਾ। ਸਕ੍ਰਿਪਟ ਦੇ ਅਕੋਰਡਿੰਗ ਤਾਂ ਸੋਚਣਗੇ। ਉਹਨਾਂ ਨੂੰ ਆਪਦੀ ਸਟ- ਆਪਦੇ ਪਰਿਵਾਰ ਨਾਲ ਪਿਆਰ ਹੋਏਗਾ, ਆਪਦੇ ਸਟੇਟ ਨਾਲ ਪਿਆਰ ਹੋਏਗਾ, ਕਿਸੇ ਸ਼ਹਿਰ ਨਾਲ ਪਿਆਰ ਹੋਏਗਾ, ਕਿਸੇ ਹੋਰ ਸਟੇਟ ਨਾਲ ਵੀ ਪਿਆਰ ਹੋ ਸਕਦਾ, ਕਿਸੇ ਦੇਸ਼ ਨਾਲ ਵੀ ਪਿਆਰ ਹੋ ਸਕਦਾ। ਪਰ I think ਜਿਹੜਾ ਪਿਓਰ ਐਕਟਰ ਹੁੰਦਾ ਨਾ, ਅਦਾਕਾਰ ਹੁੰਦਾ ਜਾਂ ਆਰਟਿਸਟ ਹੁੰਦਾ, ਉਹ ਸਿਰਫ ਭਾਸ਼ਾ ਨੂੰ ਤਾਂ ਸਮਝਦਾ, ਪਰਫਾਰਮ ਕਰਨ ਲੱਗਿਆ ਦਿਲੋਂ ਹੀ ਕਰਦਾ ਬਸ।
ਅੱਛਾ, ਜੇ ਅਸੀਂ ਤੁਹਾਡੀ ਗੱਲ ਕਰੀਏ, ਤੁਸੀਂ ਥੀਏਟਰ ਵੀ ਕੀਤਾ ਜਿਵੇਂ ਕਿ, ਤਾਂ ਲੱਗਦਾ ਕਿ ਜਿਹੜੇ ਥੀਏਟਰ ਵਾਲੇ ਬੰਦੇ ਆ ਉਹਨਾਂ ਨੂੰ ਕਿਤੇ ਨਾ ਕਿਤੇ ਲੇਟ ਚਾਂਸ ਮਿਲਦਾ ਹੈ pollywood ਦੇ ਵਿੱਚ ਜਾਂ ਬਾਲੀਵੁੱਡ ਦੇ ਵਿੱਚ?
ਹੈ ਵੀ ਤੇ ਨਹੀਂ ਵੀ, ਦੋ ਹੀ ਗੱਲਾਂ ਨੇ। ਕਈ ਵਾਰੀ ਕੀ ਹੁੰਦਾ ਕਿ ਥੀਏਟਰ ਵਾਲੇ ਐਕਟਰ ਨਾ ਮਤਲਬ ਐ ਹੋ ਜਾਂਦਾ ਕਿ ਭਾਈ ਮੈਂ ਇਹ ਨਹੀਂ ਕਰੂੰਗਾ ਯਾਰ, ਚੂਜ਼ੀ ਹੁੰਦੇ ਨੇ, ਹਨਾ। ਤੇ ਫਿਰ ਐਕਚੁਅਲੀ ਐਕਚੁਅਲੀ ਉਹ ਪੜ੍ਹ ਕੇ ਲਿਖ ਕੇ ਆਏ ਹੁੰਦੇ ਨੇ, ਤਾਂ ਫਿਰ ਉਹਨਾਂ ਨੂੰ ਐ ਹੁੰਦਾ ਵੀ ਜੇ ਮੈਂ ਇੱਥੇ ਖੜ੍ਹਾ ਤਾਂ ਮੈਂ ਵੇਸਟ ਨਾ ਹੋਵਾਂ, ਹਨਾ, ਕਿਉਂਕਿ ਸਟੇਜ ਤੇ ਉਹ ਮੁੱਖ ਭੂਮਿਕਾ ਨਿਭਾ ਕੇ ਆਏ ਹੁੰਦੇ ਨੇ।
ਹਾਂਜੀ।
ਇਸੇ ਕਰਕੇ ਬਹੁਤ ਸਾਰੇ ਅਜਿਹੇ ਅਦਾਕਾਰ ਨੇ ਜਿਹੜੇ ਇਸ ਫੀਲਡ ਦੇ ਵਿੱਚ ਆਉਂਦੇ ਹੀ ਨਹੀਂ, ਜੇ ਆਉਂਦੇ ਨੇ ਤਾਂ ਫਿਰ ਸੈਲਫ ਰਿਸਪੈਕਟ ਦੇ ਕਰਕੇ ਚਲੇ ਜਾਂਦੇ ਨੇ।
ਕੰਮ ਨਹੀਂ।
ਤੇ ਮੈਂ ਤਾਂ ਸੈਲਫ ਰਿਸਪੈਕਟ ਨੂੰ ਘੋੜੇ ਤੇ ਲੱਦ ਕੇ ਆਇਆ ਸੀ ਘਰੇ। ਉਹ ਮੈਂ ਜਦੋਂ ਦੁੱਧ ਵੇਚਦਾ ਨਾ, ਪੈਂਥਰ ਦੇ ਨਾਲ ਹੀ ਉਹ ਡਰਮ ਦੇ ਵਿੱਚ ਪਾਇਆ ਸੀ ਸੈਲਫ ਰਿਸਪੈਕਟ, ਹਨਾ।
ਅੱਛਾ।
ਜਾਂ ਮੈਂ ਲੈਬ ਟੈਕਨੀਸ਼ੀਅਨ ਵੀ ਸੀਗਾ ਨਾਲ, ਉੱਥੇ ਪਾਇਆ ਸੀਗਾ ਵੀ ਸੈਲਫ ਰਿਸਪੈਕਟ ਤੋਂ ਬੇਇੱਜ਼ਤੀ ਵੀ ਹੋਊਗੀ, ਬਹੁਤ ਥਾਵਾਂ ਤੋਂ ਗਾਲਾਂ ਵੀ ਖਾਧੀਆਂ, ਕਈ ਵਾਰੀ ਸੈਲਫ ਰਿਸਪੈਕਟ ਹਰਟ ਵੀ ਹੋਈ ਹੈ, ਇਸ ਫੀਲਡ ਦੇ ਵਿੱਚ ਹੀ ਹੋਈ ਹੈ, ਚੰਗੇ ਚੰਗੇ ਡਾਇਰੈਕਟਰਾਂ ਕੋਲੋਂ ਵੀ ਹੋਈ ਹੈ, ਪ੍ਰੋਡਿਊਸਰਾਂ ਕੋਲੋਂ ਵੀ ਹੋਈ ਹੈ, ਪਰ ਆਪਾਂ ਕਦੇ ਮਨ ਤੇ ਨਹੀਂ ਲਾਈ, ਕੰਮ ਕਰੀਏ ਤੇ ਮਿਲਦਾ ਵੀ ਗਿਆ, ਕਰੀ ਜਾ ਰਹੇ ਹਾਂ। ਕੋਈ ਨਾ ਕੋਈ ਫਿਲਮ ਇੱਕ ਅੱਧੀ, ਦੋ ਤਿੰਨ ਚਾਰ, ਦੋ ਤਿੰਨ ਚਾਰ ਫਿਲਮਾਂ ਆ ਹੀ ਜਾਂਦੀਆਂ ਹਰ ਸਾਲ। ਤੇ ਹੁਣ ਆਹ ਆਪਣਾ ਲੀਡ ਤੇ ਆ ਜਾਊਗੀ ਵੈਬ ਸੀਰੀਜ਼। ਬਾਕੀ ਲੋਕਡਾਊਨ ਤੋਂ ਬਾਅਦ ਕੁਝ ਚੇਂਜ ਵੀ ਹੋਇਆ, ਘੱਟ ਨਹੀਂ ਮਿਲਦਾ। ਲੋਕਡਾਊਨ ਤੋਂ ਬਾਅਦ ਥੀਏਟਰ ਵਾਲਿਆਂ ਨੂੰ ਕੰਮ ਮਿਲਣ ਲੱਗਿਆ, ਹਨਾ।
ਹਾਂਜੀ।
ਪਹਿਲਾਂ ਚਲੋ ਪਹਿਲਾਂ ਵੀ ਤਾਂ ਜਿੰਨੇ ਹੈਗੇ ਨੇ ਥੀਏਟਰ ਵਾਲੇ ਨੇ, ਐ ਨਹੀਂ ਹੁੰਦਾ ਜਿੰਨੇ ਵੀ ਹੁਣ ਮੰਨ ਲਓ ਜੇ ਤੁਸੀਂ ਤੁਹਾਡਾ ਸਵਾਲ ਇਹ ਹੈ ਵੀ ਸਿੰਗਰ ਕੰਮ ਕਰ ਰਹੇ ਨੇ, ਥੀਏਟਰ ਵਾਲੇ ਨਹੀਂ ਕਰ ਰਹੇ, ਥੀਏਟਰ ਵਾਲੇ ਵੀ ਕਰ ਰਹੇ ਨੇ। ਕਈ ਸਿੰਗਰ ਵੀ ਥੀਏਟਰ ਕਰ ਰਹੇ ਨੇ, ਕਈ ਸਿੰਗਰ ਵੀ ਥੀਏਟਰ ਕਰਕੇ ਆਏ ਨੇ, ਹੈਨਾ। ਜੋ ਉਹਨਾਂ ਨੂੰ ਆਡੀਅੰਸ ਕਿਹਨੂੰ ਪਸੰਦ ਕਰਦੀ ਹੈ, ਸਿੰਗਰਾਂ ਨੂੰ ਕਰਦੀ ਹੈ, ਕਿਉਂਕਿ ਪੰਜਾਬ ਦੇ ਲੋਕ ਗਾਣੇ ਬਹੁਤ ਸੁਣਦੇ ਨੇ, ਪਰ ਜਿਹੜੇ ਉਹਨਾਂ ਨਾਲ ਭੂਮਿਕਾਵਾਂ ਨਿਭਾ ਰਹੇ ਨੇ ਉਹ ਥੀਏਟਰ ਦੇ ਤਾਂ ਨੇ। ਗੁਰਬੇ ਘੁੱਗੀ ਭਾਜੀ, ਬਿੰਨੂ ਢਿੱਲੋਂ ਭਾਜੀ, ਕਰਮਜੀਤ ਅਨਮੋਲ ਭਾਜੀ, ਪ੍ਰਕਾਸ਼ ਗਾਧੂ ਜੀ, ਮਲਕੀਤ ਰੌਣੀ ਭਾਜੀ, ਗੁਰਪ੍ਰੀਤ ਭੰਗੂ ਜੀ, ਇਹ ਸਾਰੇ ਕੌਣ ਨੇ? ਥੀਏਟਰ ਦੇ ਨੇ। ਬਾਕੀ ਨਵਿਆਂ ਦੇ ਵਿੱਚ ਵੀ ਬਹੁਤ ਨੇ। ਹਰ ਤਰ੍ਹਾਂ ਦਾ ਕੰਮ ਕਰਨਾ ਚਾਹੂੰਗਾ ਜੀ। ਕਾਮੇਡੀ ਵੀ ਚੰਗੀ ਲੱਗਦੀ ਹੈ। ਮੈਂ ਪਹਿਲਾਂ ਵੀ ਇਹੀ ਗੱਲ ਕਹਿ ਕੇ ਹਟਿਆ ਵੀ ਜਿੰਨਾ ਕੁ ਅਸੀਂ ਸਮਝਦੇ ਹਾਂ ਜਾਂ ਜਿੰਨਾ ਕੁ ਐਕਟਰ ਨੂੰ ਸਮਝਣਾ ਚਾਹੀਦਾ, ਨੌ ਰਸ ਹੁੰਦੇ ਆ ਆਪਣੇ ਜ਼ਿੰ- ਜੀਵਨ ਦੇ ਵਿੱਚ ਵੀ, ਜੀਵਨ ਦਰਸ਼ਨ ਦੇ ਵਿੱਚ ਵੀ।
ਹਾਂਜੀ,
ਤੁਸੀਂ ਵੀ ਆਪਦਾ ਜੀਵਨ ਦਰਸ਼ਨ ਕਰ ਰਹੇ ਹੋ। ਅੱਜ ਤੁਸੀਂ ਪੱਤਰਕਾਰ ਹੋ, ਇਹ ਤੋਂ ਪਹਿਲਾਂ ਤੁਸੀਂ ਕੁਛ ਪੱਤਰਕਾਰ ਬਣਨ ਦੀ ਤਿਆਰੀ ਕਰ ਰਹੇ ਹੋਵੋਗੇ ਜਾਂ ਕਿਤੇ ਹੋਰ ਜੌਬ ਕਰ ਰਹੇ ਹੋਵੋਗੇ। ਉਹ ਜੀਵਨ ਦਰਸ਼ਨ ਦੌਰਾਨ ਤੁਹਾਨੂੰ ਕਈ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੋਊਗਾ। ਤਾਂ ਨੌ ਰਸ ਹੁੰਦੇ ਆ, ਉਹ ਨੌ ਦੇ ਨੌ ਰਸਾਂ 'ਚ ਮੈਂ ਐਕਟਿੰਗ ਕਰਨਾ ਚਾਹੂੰਗਾ। ਠੀਕ ਹੈ,
ਤੇ ਅੱਜ ਦੋ ਸਤਰਾਂ ਅਗਰ ਤੁਸੀਂ ਸੁਣਾ ਦਿਓ ਜੀ।
ਸੁਣਾ ਦਿਆਂ? ਆਪਦੇ ਗਾਣੇ ਦੇ ਸੁਣਾਉਂਗਾ। ਤੂੰ ਮੇਰਾ ਬਣ ਜਾਵੇ ਜਾਂ ਬਣਾ ਲੈ ਆਪਣੀ, ਮੰਨ ਲੈ ਮੇਰੀ ਵੇ ਜਾਂ ਮਨਾ ਲੈ ਆਪਣੀ। ਚੱਲ ਟਾਸ ਹੀ ਕਰ ਲੈਨੇ ਆ, ਨਾ ਤੇਰੀ ਤੇ ਨਾ ਮੇਰੀ। ਜੇ ਹੈਡ ਆਇਆ ਤੂੰ ਮੇਰਾ, ਜੇ ਟੇਲ ਆਈ ਮੈਂ ਤੇਰੀ। ਜੇ ਹੈਡ ਆਇਆ ਤੂੰ ਮੇਰਾ, ਜੇ ਟੇਲ ਆਈ ਮੈਂ ਤੇਰੀ।
ਕੀ ਬਾਤ ਹੈ! Thank you so much and all the very best. ਹੁਣ ਤੁਹਾਡੇ ਤੋਂ ਇਜਾਜ਼ਤ ਲਵਾਂਗੇ। Thank you ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
Thank you.